ਅੱਜ ਹਲਕਾ ਕਾਦੀਆਂ ਦੇ ਵਿਧਾਇਕ ਤੇ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਸ਼ਹਿਰ ਧਾਰੀਵਾਲ ਦੇ ਟਕਸਾਲੀ ਕਾਂਗਰਸੀ ਆਗੂ ਕਾਲੇ ਸ਼ਾਜੀ ਦੇ ਗ੍ਰਹਿ ਵਿਖੇ ਪਹੁੰਚੇ ਜਿੱਥੇ ਉਹਨਾਂ ਦਾ ਪਹੁੰਚਣ ਤੇ ਪਾਰਟੀ ਦੇ ਸੀਨੀਅਰ ਲੀਡਰ ਤੇ ਵਰਕਰ ਸਹਿਬਾਨਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ ਗੱਲਬਾਤ ਦੌਰਾਨ ਬਲੋਕ ਕਾਂਗਰਸ ਕਮੇਟੀ ਦੇ ਪ੍ਰਧਾਨ ਗੁਨਾਮ ਸਿੰਘ ਜਫਰਵਾਲ ਨੇ ਕਿਹਾ ਕਿ ਬਾਜਵਾ ਸਾਹਿਬ ਅੱਜ ਵਰਕਰਾਂ ਦੇ ਰੂਬਰੂ ਹੋਣ ਆਏ ਹਨ ਇਸ ਮੌਕੇ ਤੇ ਪ੍ਰਤਾਪ ਸਿੰਘ ਬਾਜਵਾ ਨੇ ਕਾਂਗਰਸੀ ਵਰਕਰਾਂ ਦੀਆਂ ਮੁਸ਼ਕਲਾਂ ਵੀ ਬਹੁਤ ਧਿਆਨ ਦੇ ਨਾਲ ਸੁਣੀਆਂ ਇਸ ਮੌਕੇ ਤੇ ਸ਼ਹਿਰ ਤਾਰੀਵਾਲ ਦੇ ਮੌਜੂਦਾ ਕਾਉਂਸਲਰ ਰਜਿੰਦਰ ਕੁਮਾਰ ਲਵਲੀ ਤੋਂ ਨਾਮੀ ਵੱਡੀ ਗਿੰਦੀ 'ਚ ਆਪਣੇ ਸਾਥੀਆਂ ਦੇ ਨਾਲ ਆਜਦੀ ਇਸ ਵਿਸ਼ੇਸ਼ ਮੀਟਿੰਗ ਵਿੱਚ ਸ਼ਾਮਲ ਹੋਏ ਵੱਡੀ ਗਿੰਦੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਹਿਬਾਨ ਵੀ ਇਸ ਮੀਟਿੰਗ ਵਿੱਚ ਮੌਜੂਦ ਸਨ ਵਿਸ਼ੇਸ਼ ਤੌਰ ਤੇ ਅਚਲੇਸ਼ਵਰ ਧਾਮ ਦੇ ਮੁੱਖ ਪ੍ਰਬੰਧਕ ਪਵਨ ਕੁਮਾਰ ਪੰਮਾ ਮਨਜੀਤ ਹੰਸਪਾਲ ਦੇ ਇਲਾਵਾ ਐਡਵੋਕੇਟ ਰਵਿੰਦਰ ਸ਼ਰਮਾ ਵਜੀਤ ਸਿੰਘ ਲਾਲੀ ਹਰੀਸ਼ रावत ਬਰਿੰਦਰ ਸਿੰਘ ਛੋਟੇਪੁਰ ਦੇ ਇਲਾਵਾ अनेका ਪਿੰਡਾਂ ਦੇ ਸਰਪੰਚ ਮੌਜੂਦ ਸਨ ਗੱਲਬਾਤ ਰਣ ਪ੍ਰਤਾਪ ਸਿੰਘ ਬਾਜਬਾ ਨੇ ਕਿਹਾ ਕਿ ਹਿਮਾਚਲ ਦੇ ਬਾਅਦ ਹੁਣ ਹਰਿਆਣੇ 'ਚ ਵੀ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਦੇਖੋ ਗੱਲ ਇਸ ਰੈਂ ਕਿ ਵਰਕਰਸ ਦੀ ਮੀਟਿੰਗ ਹੈ ਮੈਂ 2-3 ਮਹੀਨੇ ਬਾਅਦ ਮੈਨੂੰ ਮੌਕਾ ਮਿਲ ਸਕੇਗਾ ਕਿਉਂਕਿ ਪਹਿਲੇ ਵੀ ਮੈਂ ਪਾਰਟੀ ਦੇ ਕਮਾ ਵਿੱਚ ਬਾਹਰ ਮਸਰੂਫ ਸੀ ਕੋਈ ਜ਼ਾਤੀ ਇੱਕ ਸ਼ਾਦੀ ਵਾਸਤੇ ਮੈਨੂੰ ਦੇਸ਼ ਤੋਂ ਬਾਹਰ ਵੀ ਕੁ ਚੰਦ ਦਿਨ ਜਾਣਾ ਪਿਆ ਸੀ ਤੋਂ ਬਹੁਤ ਭਾਰੀ ਤੁਸੀਂ ਵੇਖਿਆ ਐਨਥੂਸਿਜ਼ਮ ਹੈ ਕਾਂਗਰਸ ਦੇ ਵਰਕਰਸ ਜਿਹੜੇ ਉਹਨਾਂ ਦੇ ਕੋਈ ਸ਼ਿਕਵੇ ਸਨ ਜਾਂ ਕੋਈ ਗਿਲੇ ਸੀ ਜਾਂ ਉਹਨਾਂ ਨੂੰ ਕਿਸੇ ਕਿਸਮ ਦੀ ਇਹ ਲੱਗਦਾ ਸੀ ਕਿ ਗਵਰਨਮੈਂਟ ਜਿਹੜੀ ਹੈ ਉਹ ਸਰਪੰਚੀ ਦੀਆਂ ਤੇ ਪੰਚੀ ਦੀਆਂ ਇਲੈਕਸ਼ਨਾਂ ਵਿੱਚ ਕੋਈ ਧੱਕੇਸ਼ਾਹੀ ਨਾ ਕਰੇ ਮੈਂ ਬਕਾਇਦਾ ਤੌਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਕੋਈ ਧੱਕੇਸ਼ਾਹੀ ਨਾ ਕਦੀ ਕੀਤੀ ਹੈ ਨਾ ਕਿਸੇ ਨੂੰ ਕਰਨ ਦਵਾ। ਤੁਸੀਂ ਤਗੜੇ ਆਜ਼ਾਦਾਨਾ ਭਾਰਤ ਦੇ ਵਿੱਚ ਇਲੈਕਸ਼ਨਾਂ ਹੋਣੀਆਂ। ਤੁਸੀਂ ਆਪਣੇ ਕਾਗਜ਼ ਪੂਰੇ ਕਰੋ। ਤੁਸੀਂ ਇੱਕ ਜੁੱਟ ਹੋਵੋ। ਜਿੱਤਣਾ ਗੁਰੂ ਮਹਾਰਾਜ ਸਾਹਿਬ ਦੇ ਅਸ਼ੀਰਵਾਦ ਨਾਲ ਤੇ ਤੁਸੀਂ ਆਪਣੀ ਤਿਆਰੀ ਰੱਖੋ। ਕਿਸੇ ਦਾ ਕੋਈ ਕਾਗਜ਼ ਇਹ ਮੇਰਾ ਓਪਨ ਇੱਕ ਮੈਸੇਜ ਹੈ ਕਾਂਗਰਸ ਦੇ ਵਰਕਰ ਜੀ ਨੂੰ ਤੇ ਸਾਥੀਆਂ ਨੂੰ ਤਗੜੇ ਹੋ ਕੇ ਤੁਸੀਂ ਕਰੋ ਇਹਦਾ ਫਿਕਰ ਨਾ ਕਰੋ ਕਾਗਜ਼ ਕਿਸ ਦਾ ਰਿਜੈਕਟ ਨਹੀਂ ਹੋਇਆ ਇਹ ਕੋ ਪਹਿਲੀ ਵਾਰ ਨਹੀਂ ਹੋਇਆ ਹੁਣ ਵੇਖਣ ਚਾ ਰਹੇ ਆ ਕਿ ਕਈ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਜਿਹੜੇ ਗੋਲੀਆਂ ਦੇ ਸ਼ਿਕਾਰ ਹੋ ਰਹੇ ਐਂਡ ਦੂਜੀ ਗੱਲ ਮੈਂ ਕਹਿਣਾ ਚਾਹਨਾ ਜਿਸ ਸੂਬੇ ਦਾ ਮੁੱਖ ਮੰਤਰੀ 15 ਅਗਸਤ ਵਾਲੇ ਦਿਨ ਬੁਲੇਟ ਪ੍ਰੂਫ ਸ਼ੀਸ਼ੇ ਲਾ ਕੇ ਉਹਦੇ ਜ਼ਰੀਏ ਸੂਬੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਏ ਕਿ ਤੁਹਾਡੀ ਜ਼ਿੰਦਗੀ ਤੇ ਤੁਹਾਡਾ ਕਾਰੋਬਾਰ ਤੇ ਤੁਹਾਡੀ ਜਾਇਦਾਦ ਮੇਰੀ ਸਰਕਾਰ ਮਹਫੂਜ਼ ਰੱਖੇਗੀ ਉਹਦੇ ਤੇ ਕਿੰਨਾ ਕੁ ਲੋਕ ਵਿਸ਼ਵਾਸ ਰੱਖਣਗੇ ਚੀਫ ਮਿਨਿਸਟਰ ਕ ਬੁਲੇਟ ਪ੍ਰੂਫ ਉਹਦੇ ਵਿੱਚੋਂ ਬੋਲ ਰਿਹਾ ਹੈ ਇਹ ਕੈਬਨ ਚੋਂ ਬੋਲ ਰਿਹਾ ਤੇ ਕਿੰਨਾ ਕੁ ਲੋਕਾਂ ਨੂੰ ਫੇਟ ਹੋ ਸਕਦਾ ਜਿਸ ਸੂਬੇ ਦੇ ਵਿੱਚ ਪੰਜਾਬ ਦੀ ਪੁਲਿਸ ਜਿਹਨਾਂ ਲੋਕਾਂ ਦੀ ਹਵਾਸਤ ਕਰਨੀ ਉਹ ਇੱਕ ਨੌਨ ਗੈਂਗਸਟਰ ਨੂੰ ਲਾਰੈਂਸ ਬਿਸ਼ਨੋਈ ਨੂੰ ਸੀਏ ਖਰੜਚ ਖੜ ਕੇ ਇੱਕ ਐਸਪੀ ਲੈਵਲ ਦਾ ਬੰਦਾ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਨੈਕਸ਼ਨ ਚੈਲੇਂਜ ਨਾ ਕਰਾਏ ਤੇ ਲੋਕ ਕਿੰਨਾ ਕੋਦੇ ਤੇ ਵਿਸ਼ਵਾਸ ਕਰ ਸਕਦੇ ਤੋਂ ਇਹ ਇਸ ਟਾਈਮ ਲੋਕਾਂ ਦਾ ਵਿਸ਼ਵਾਸ ਇਹ ਸਰਕਾਰ ਤੋਂ ਕੰਪਲੀਟਲੀ ਉੱਠ ਚੁੱਕਿਆ ਨਾ ਇਹਨਾਂ ਨੂੰ ਰਾਜ ਕਰਨ ਦਾ ਪਤਾ ਲੋਕ ਤੇ ਪਛਤਾ ਰਹੇ ਨੇ ਕਿ ਕਿਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆ ਗਏ ਉਹ ਲੋਕ ਤੇ ਵੇਖ ਰਹੇ ਨੇ ਕਿ ਜਲਦੀ ਤੋਂ ਜਲਦੀ ਇਹ ਰੁਕਸਤ ਹੋਣ ਤੇ ਲੋਕਾਂ ਨੂੰ ਸਾਹ ਉਹਨਾਂ ਦਾ ਸੌਖਾ ਹੈ ਉਹ ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹਨਾ ਕੇਜਰੀਵਾਲ ਸਾਹਿਬ ਨੇ ਜਦੋਂ ਇਹ ਸਰਕਾਰ ਤੋਂ ਬਾਹਰਛਣੇ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ 22 ਸਾਲ ਗੁਜ਼ਰ ਚੁੱਕੇ ਨੇ ਫਿਰ ਪਿਛਲੇ 2023 ਅਗਸਤ ਨੂੰ 15 ਅਗਸਤ ਵਾਲੇ ਦਿਨ ਸੂਬੇ ਨੂੰ ਸਬੋਧਨ ਕਰਦਿਆਂ ਹੋਇਆ ਚੀਫ ਮਿਨਿਸਟਰ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ 2024 ਅਗਸਤ ਦੇ ਜਿਹੜਾ 15 ਅਗਸਤ ਹੋਏਗਾ ਉਸ ਤੋਂ ਪਹਿਲੇ ਪਹਿਲੇ ਕੰਪਲੀਟ ਅਸੀਂ ਇਹੋ ਜਿਹੇ ਕਦਮ ਉਠਾਵਾਂਗੇ ਕਿ ਨਸ਼ਾ ਮੁਕਤ ਹੋ ਜੇ ਤੇ ਤੁਸੀਂ ਵੇਖਿਆ ਹੀ ਹੈ ਹਾਲ ਕੀ ਬਣ ਰਿਹਾ ਹੁਣ ਉਹਦਾ ਜ਼ਿਕਰ ਹੀ ਕਿਤੇ ਨਹੀਂ ਕਰਦਾ ਐਤ ਕਿ ਮੈਂ ਇਹ ਗੱਲ ਕਹੀ ਸੀ ਸਪੀਕਰ ਸਾਹਿਬ ਨੂੰ ਸਪੀਕਰ ਸਾਹਿਬ ਟਾਈਮ ਦਿਓ ਲਾਅ ਐਂਡ ਆਰਡਰ ਤੇ ਨਸ਼ਿਆ ਤੇ ਬਰ ਗਾੜੀ ਬਾਈਬਲ ਕਲਾਸ ਤੇ ਬਹੁਤ ਸਾਰੇ ਹੋਰ ਮੁੱਦਿਆਂ ਤੇ ਅਸੀਂ ਬਹਿਸ ਕਰਨੀ ਹੈ ਵਕਤ ਦਿਓ ਵਕਤੀ ਕਿਸੇ ਨੂੰ ਨਹੀਂ ਦਿੱਤਾ ਜੀ ਇੱਕ ਦਿਨ ਦਾ ਸੈਸ਼ਨ ਖਤਮ ਕਰ ਦਿੱਤਾ ਇਹ ਸੋਸ ਪਾਰਟੀ ਨੇ ਜਿਹੜੀ ਕਹਿੰਦੀ ਇਹ ਬਦਲਾਵ ਲੈ ਕੇ ਆਵਾਂਗੇ ਤੇ ਅਸੀਂ ਹਰ ਸੈਸ਼ਨ ਜਿਹੜਾ ਹਰ ਸਾਲ 120 ਦਿਨ ਦਾ ਸੈਸ਼ਨ ਕਰਿਆ ਕਰਾਂਗੇ ਤਿੰਨ ਸਾਲ ਗੁਜ਼ਰਨ ਤੋਂ ਬਾਅਦ 39 ਸੈਸ਼ਨ ਟੋਟਲ ਚ ਹੋਏ ਨੇ ਤੇ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਵੀ ਵਿਧਾਨ ਸਭਾ ਦੇ ਕਹਿੰਦੇ ਨੇ ਮੈਂ ਕਿ ਕਾਨੂੰਨ ਵਾਲੀ ਕਿਤਾਬ ਕੱਢ ਕੇ ਦਿੱਤੀ ਸੀ ਕਿ ਸੈਕਸ਼ਨ 14ਏ ਦੇ ਅਧੀਨ ਮਿਨੀਮਮ 40 ਸੈਸ਼ਨ ਔਰ ਇਹ ਹੋਣੀ ਚਾਹੀਦੀ ਸਮਝੋ 40 ਦਿਨ ਅਸੈਂਬਲੀ ਜ਼ਰੂਰ ਚੱਲਣੀ ਚਾਹੀਦੀ ਇਹ 39 ਦਿਨ ਚੱਲ ਗਏ ਤਿੰਨ ਸਾਲ ਤੇ ਤੁਸੀਂ ਆਪੇ ਹਿਸਾਬ ਲਾਓ ਕਿ ਗੱਲਾਂ ਕੀ ਕਰਦੇ ਸੀ ਤੇ ਨਿਕਲੇ ਵਿੱਚੋਂ ਕੀ ਅੱਜ ਤਹਿਸੀਲਾਂ ਵਿੱਚ ਅੱਜ ਥਾਣਿਆਂ ਵਿੱਚ ਕੀ ਆਮ ਸਧਾਰਨ ਬੰਦਾ ਜਿਹੜਾ ਬਿਨਾਂ ਰਿਸ਼ਵਤ ਤੋਂ ਕੋਈ ਕੰਮ ਕਰਵਾ ਸਕਦਾ ਮੈਂ ਪੰਜਾਬ ਦੇ ਸਮੁੱਚੇ ਆਵਾਮ ਨੂੰ ਬੇਸਿਕਲੀ ਜਿਹੜੇ ਹਰਿਆਣੇ ਦੇ ਬਾਰਡਰਸ ਤੇ ਬੈਠੇ ਨੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦਾ ਸਾਥ ਦੋ ਹਰਿਆਣੇ ਚ ਹਿਮਾਚਲ ਵਿੱਚ ਪਹਿਲੇ ਸਾਡੀ ਸਰਕਾਰ ਬਣ ਚੁੱਕੀ ਹਰਿਆਣੇ ਚ ਬਣੇਗੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣਦੇ ਵਿੱਚ ਇੱਕ ਅਹਿਮ ਰੋਲ ਹਰਿਆਣਾ ਵੀ ਪਲੇ ਕਰੇਗਾ ਮੇਰੀ ਅਪੀਲ ਹੈ ਕਾਂਗਰਸ ਦੇ ਸਾਰੇ ਸਾਥੀਆਂ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਤੁਸੀਂ ਕਿਰਪਾ ਕਰਕੇ ਸਾਡੀ ਪਾਰਟੀ ਦਾ ਸਮਰਥਨ ਕਰੋ ਹਰਿਆਣੇ ਚ ਹਰਿਆਣੇ ਵਿੱਚ ਵੀ ਖੱਟੜ ਸਰਕਾਰ ਤੇ ਸੈਣੀ ਸਰਕਾਰ ਕੰਪਲੀਟਲੀ ਫੇਲ ਰਹੀ ਲੋਕ ਤਬਦੀਲੀ ਚਾਹੁੰਦੇ ਨੇ ਤੇ ਮੈਨੂੰ ਪੂਰ ਨਾਸ ਹੈ ਕਿ ਐਤ ਕੀ 2/3 ਮੈਜੋਰਟੀ ਨਾਲ ਕਾਂਗਰਸ ਜਿੱਤੇਗੀ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਦਿળો ਭਾਰੀ ਆ ਕਿ ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਇੱਕ ਪੰਜਾਬੀ ਨੂੰ ਦਿੱਤੀ ਹੈ ਪਹਿਲੇ ਤੁਹਾਡੇ ਦਾਸ ਨੂੰ ਹਿਮਾਚਲ ਚਲਾਇਆ ਸੀ ਹਿਮਾਚਲ ਜਿੱਤ ਕੇ ਦਿੱਤਾ ਹੁਣ ਹਰਿਆਣੇ ਚਲਾਇਆ ਗੁਰੂ ਮਾਰਾ ਸਾਹਿਬ ਦੀ ਉੱਥੇ ਵੀ ਕਿਰਪਾ ਹੋਣੀ ਜੇ ਬਾਕੀ ਫਿਰ ਪੰਜਾਬ ਦੇ ਵਿੱਚ ਸਾਈ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ 'ਚ ਹੱਲਾ ਮਾਰਾਂਗੇ ਇਹਨਾਂ ਨੂੰ ਇੱਥੋਂ ਤੋੜਾਂਗੇ ਜੀ ਪੰਜਾਬ ਦੇ ਵਿੱਚ ਇੱਕ ਵਾਰ ਲੋਕਾਂ ਦਾ ਸਾਹ ਸੌਖਾ ਕਰਾਂਗੇ ਬਹੁਤ